ਵਾਹਿਗੁਰੂ ਜੀ, ਆਪਣਾ ਨਾਮ ਦੱਸ ਕੇ ਨਵੇਂ ਸਾਲ ਦੀ ਸ਼ੁਰੂਆਤ ਦੌਰਾਨ ਦਰਬਾਰ ਸਾਹਿਬ ਪਹੁੰਚੇ ਜੇ ਮੱਥਾ ਟੇਕਣ, ਕੀ ਕਹਿਣਾ ਚਾਹੋਗੇ?
ਦਾਸ ਦਾ ਨਾਮ ਭਾਈ ਸੁਖਮੀਤ ਸਿੰਘ ਦਾਸ ਅੰਮ੍ਰਿਤਸਰ ਤੋਂ ਬੇਨਤੀ ਕਰ ਰਿਹਾ ਜੀ। ਧੰਨ ਧੰਨ ਰਾਮਦਾਸ ਗੁਰੂ ਜੀ ਨੂੰ ਸਿਰਿਆ ਤੇ ਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰੇ। ਐਸੇ ਮਹਾਨ ਸਤਿਗੁਰਾਂ ਦਾ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਾਸ ਦਰਸ਼ਨਦਾਰੇ ਕਰਨ ਵਾਸਤੇ ਆਇਆ ਅਤੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜਿਹੜਾ ਪੁਰਾਣਾ ਜਿਹੜਾ ਸਾਲ ਸੀ ਉਹਦਾ ਵੀ ਭਲਾ ਹੋਵੇ, ਪਰ ਜਿਹੜਾ ਆਉਣ ਵਾਲਾ ਨਵਾਂ ਸਾਲ ਉਹਦੇ ਵਾਸਤੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਸਿੱਖ ਪੰਥ ਦੀ ਜਿੱਥੇ ਅਰਦਾਸ ਕੀਤੀ, ਸਿੱਖ ਕੌਮ ਵਾਸਤੇ ਅਰਦਾਸ ਕੀਤੀ ਕਿ ਆਪਣੇ ਜਿਹੜੇ ਬੰਦੀ ਸਿੰਘ ਰਿਹਾਈ ਉਹ ਜਿਹੜੇ ਰਿਹਾਅ ਹੋ ਜਾਣ, ਅਜੇ ਨਸ਼ੇ ਤੋਂ ਮੁਕਤ ਹੋ ਜਾਏ ਸਾਰਾ ਪੰਜਾਬ ਤੇ ਸਭ ਨੂੰ ਖੁਸ਼ੀਆਂ ਜਿਹੜੇ ਮਹਾਰਾਜ ਸਾਹਿਬ ਜੀ ਬਖਸ਼ਣ, ਨਾਮ ਬਾਣੀ ਸੇਵਾ ਸਿਮਰਨ ਜੁੜ ਕੇ ਜ਼ਿੰਦਗੀ ਪੈਂਡਾ ਕੱਟਦੀ ਜਾਵੇ। ਇੱਕ ਮਨੋਰਥ ਹੈ ਜੀ ਇਨਸਾਨ ਦਾ, ਇੱਥੇ ਆਉਂਦੇ ਆ ਇਨਸਾਨ, ਇਸ ਮਨੋਰਥ ਹੈ ਕਿ ਜ਼ਿੰਦਗੀ ਪੈਂਡਾ ਕੱਟਦੀ ਜਾਵੇ, ਵਾਂਗ ਛਾ ਜਾਂਦੇ ਇਸ ਧਰਤੀ ਤੋਂ ਤੁਰ ਗਏ ਨੇ ਕਈ ਮਾਲਕ ਤਾਜਾਂ ਦੇ, ਮਾਰ ਚੌਂਕੜਾ ਸੱਚੇ ਰੱਬ ਦਾ ਨਾਮ ਧਿਆ ਲੈ ਤੂੰ, ਸੇਵਾ ਸਿਮਰਨ ਕਰਕੇ ਜੀਵਨ ਸਫਲ ਬਣਾ ਲਿਆ ਤੂੰ। ਸੱਚ ਕਹਿੰਦੀ ਸਤਿਗੁਰ ਦੀ ਬਾਣੀ, ਜ਼ਿੰਦਗੀ ਜਿਵੇਂ ਬੁਲਬੁਲਾ ਪਾਣੀ, ਇਹ ਨਾ ਆਉਂਦਾ ਸਮਝ ਕਿਸੇ ਨੂੰ ਜਗਤ ਮਿਲਾਇਓ ਬੰਦਿਆ ਤੂੰ ਇਸ ਦਾ ਖੱਟ ਲਾਹਾ ਮਿਲਿਆ ਜਨਮ ਸੇ ਰਾਏ। ਵੱਧ ਤੋਂ ਵੱਧ ਬਾਣੀ ਸੇਵਾ ਸਿਮਰਨ ਜੁੜੀ। ਅਨੰਦਪੁਰ ਦੀ ਧਰਤੀ ਤੇ ਸਤਿਗੁਰ ਅਜਮ ਕਰਿਸ਼ਮਾ ਕਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ, ਔਰ ਜੁਗਾਂ ਤੱਕ ਕਾਇਮ ਰਹੂ ਉਸ ਦੀ ਰਹਿਮਤ ਦਾ ਵਰਤਾਰਾ। ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। SGPC ਵੱਲੋਂ ਵੀ ਬਹੁਤ ਉਪਰਾਲੇ ਕੀਤੇ ਗਏ ਹਨ ਸੰਗਤਾਂ ਵੱਲੋਂ। ਸੋ ਜੀ ਜਿਹੜੇ ਸਵੇਰੇ 1 ਜਨਵਰੀ ਨੂੰ ਮਹਾਨ ਸ਼ਹੀਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਭਾਈ ਗੁਰਦੇਵ ਸਿੰਘ ਜੀ ਕੌਂਕੇ ਦਾ SGPC ਵੱਲੋਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਉਹ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਨਤਮਸਤਕ ਹੋ, ਸ਼ਹੀਦਾਂ ਨੂੰ ਸਿਜਦਾ ਕਰੋ ਅਤੇ ਨਵੇਂ ਸਾਲ ਵਾਲੇ ਦਿਨ ਸਤਿਗੁਰ ਦੇ ਦਰ ਘਰ ਆਣ ਕੇ ਆਪਣੇ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਆਏ?
ਮੇਰਾ ਨਾਮ ਡਾਕਟਰ ਅਮਨਦੀਪ ਸਿੰਘ ਹੈ ਜੀ, ਬਟਾਲੇ ਤੋਂ ਆਏ ਹਾਂ।
ਅੱਜ ਨਵੇਂ ਸਾਲ ਦੀ ਸ਼ੁਰੂਆਤ ਤੇ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ ਜੇ, ਕੀ ਅਰਦਾਸ ਬੇਨਤੀ ਕੀਤੀ ਗਈ ਹੈ?
ਅਰਦਾਸ ਇਹੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਸਾਰਿਆਂ ਦੇ ਕੰਮ ਬਣਾਵੇ ਤੇ ਸਾਰਿਆਂ ਨੂੰ ਖੁਸ਼ੀਆਂ ਭਰਿਆ ਨਵਾਂ ਸਾਲ ਚੜ੍ਹਾਵੇ ਜੀ। ਜਿੰਨੇ ਕੰਮ ਸਾਰਿਆਂ ਦੇ ਰਹਿ ਗਏ ਹੋਏ ਨੇ, ਸਾਰੇ ਵਾਹਿਗੁਰੂ ਪੂਰੇ ਸੰਪੂਰਨਾ ਪਾਵੇ ਤੇ ਸਾਰਿਆਂ ਨੂੰ ਆਪਣੇ ਚਰਨੀ ਲਾਵੇ। ਬਸ ਇਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੁਮੀਤ ਕੌਰ ਹੈ ਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹੈਗੀ ਹਾਂ ਤੇ I am blessed ਕਿ ਮੈਨੂੰ ਇੱਥੇ ਆਉਣ ਦਾ ਅੱਜ ਮੌਕਾ ਮਿਲਿਆ। ਮੈਂ ਆਪਣੀ ਸਾਰੀ ਫੈਮਿਲੀ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਆਈ ਹਾਂ ਤੇ ਵਾਹਿਗੁਰੂ ਕਿਰਪਾ ਕਰਨ ਸਾਰਿਆਂ ਤੇ, ਸਾਰਾ ਸਾਡਾ ਸਾਰਿਆਂ ਦਾ ਜੀਵਨ, ਸਾਡਾ ਆਪਣਾ ਜੀਵਨ ਨਹੀਂ, ਅਸੀਂ ਸਾਰੇ ਜਗਤ ਦੀ ਖੁਸ਼ਹਾਲੀ ਲਈ, ਪੰਜਾਬ ਦੀ ਖੁਸ਼ਹਾਲੀ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਸਾਡਾ ਪੰਜਾਬ ਜਿਸ ਤਰ੍ਹਾਂ ਹੋ ਰਿਹਾ ਹੈ ਬਹੁਤ ਚੜ੍ਹਦੀਆਂ ਕਲਾਂ 'ਚ ਰਹੇ ਅੱਗੇ ਆਉਣ ਵਾਲੇ ਸਮੇਂ 'ਚ। Thank you ਜੀ।
ਕਾਇਮ ਰਹੂ ਉਸ ਦੀ ਰਹਿਮਤ ਦਾ ਵਰਤਾਰਾ। ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। SGPC ਵੱਲੋਂ ਵੀ ਬਹੁਤ ਉਪਰਾਲੇ ਕੀਤੇ ਗਏ ਹਨ ਸੰਗਤਾਂ ਵੱਲੋਂ। ਸੋ ਜੀ ਜਿਹੜੇ ਸਵੇਰੇ 1 ਜਨਵਰੀ ਨੂੰ ਮਹਾਨ ਸ਼ਹੀਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਭਾਈ ਗੁਰਦੇਵ ਸਿੰਘ ਜੀ ਕੌਂਕੇ ਦਾ SGPC ਵੱਲੋਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਉਹ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਨਤਮਸਤਕ ਹੋ, ਸ਼ਹੀਦਾਂ ਨੂੰ ਸਿਜਦਾ ਕਰੋ ਅਤੇ ਨਵੇਂ ਸਾਲ ਵਾਲੇ ਦਿਨ ਸਤਿਗੁਰ ਦੇ ਦਰ ਘਰ ਆਣ ਕੇ ਆਪਣੇ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਆਏ?
ਮੇਰਾ ਨਾਮ ਡਾਕਟਰ ਅਮਨਦੀਪ ਸਿੰਘ ਹੈ ਜੀ, ਬਟਾਲੇ ਤੋਂ ਆਏ ਹਾਂ।
ਅੱਜ ਨਵੇਂ ਸਾਲ ਦੀ ਸ਼ੁਰੂਆਤ ਤੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ ਜੇ, ਕੀ ਅਰਦਾਸ ਬੇਨਤੀ ਕੀਤੀ ਗਈ ਹੈ?
ਅਰਦਾਸ ਇਹੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਸਾਰਿਆਂ ਦੇ ਕੰਮ ਬਣਾਵੇ ਤੇ ਸਾਰਿਆਂ ਨੂੰ ਖੁਸ਼ੀਆਂ ਭਰਿਆ ਨਵਾਂ ਸਾਲ ਚੜ੍ਹਾਵੇ ਜੀ। ਜਿੰਨੇ ਕੰਮ ਸਾਰਿਆਂ ਦੇ ਰਹਿ ਗਏ ਹੋਏ ਨੇ, ਸਾਰੇ ਵਾਹਿਗੁਰੂ ਪੂਰੇ ਸੰਪੂਰਨਾ ਪਾਵੇ ਤੇ ਸਾਰਿਆਂ ਨੂੰ ਆਪਣੇ ਚਰਨੀ ਲਾਵੇ। ਬਸ ਇਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੁਮੀਤ ਕੌਰ ਹੈ ਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹੈਗੀ ਹਾਂ ਤੇ I am blessed ਕਿ ਮੈਨੂੰ ਇੱਥੇ ਆਉਣ ਦਾ ਅੱਜ ਮੌਕਾ ਮਿਲਿਆ। ਮੈਂ ਆਪਣੀ ਸਾਰੀ ਫੈਮਿਲੀ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਆਈ ਹਾਂ ਤੇ ਵਾਹਿਗੁਰੂ ਕਿਰਪਾ ਕਰਨ ਸਾਰਿਆਂ ਤੇ, ਸਾਰਾ ਸਾਡਾ ਸਾਰਿਆਂ ਦਾ ਜੀਵਨ, ਸਾਡਾ ਆਪਣਾ ਜੀਵਨ ਨਹੀਂ, ਅਸੀਂ ਸਾਰੇ ਜਗਤ ਦੀ ਖੁਸ਼ਹਾਲੀ ਲਈ, ਪੰਜਾਬ ਦੀ ਖੁਸ਼ਹਾਲੀ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਸਾਡਾ ਪੰਜਾਬ ਜਿਸ ਤਰ੍ਹਾਂ ਹੋ ਰਿਹਾ ਹੈ, ਬਹੁਤ ਚੜ੍ਹਦੀਆਂ ਕਲਾਂ 'ਚ ਰਹੇ।